ਹਾਂਜੀ ਮਾਤਾ ਜੀ, ਕੀ ਨਾਂ ਜੇ ਤੇ ਕਿਹੜਾ ਪਿੰਡ ਹੈ?
ਇੱਕ ਅੱਧ ਗੇਲੇ ਤੇ ਅੰਮ੍ਰਿਤਪਾਲ ਸਿੰਘ ਨਾਂ ਇਹਦਾ।
ਤੇ ਤੁਹਾਡਾ ਕੀ ਨਾਂ ਜੀ?
ਮੇਰਾ ਨਾਂ ਕ੍ਰਿਸ਼ਨਾ ਵਾ।
ਤੇ ਕੀ ਕੀ ਗੱਲਬਾਤ ਹੋਈ ਸਾਰੀ?
ਤੇ ਗੱਲਬਾਤ ਏਦਾਂ ਵੀ ਇਹਨੂੰ ਆਪਣੇ ਸੈਂਟਰ 'ਚ ਰੱਖਿਆ, ਨਸ਼ਾ ਬਿਲਕੁਲ ਹੁਣ ਬੰਦ ਸੀ ਇਹਦਾ।
ਇਹ ਬੇਟਾ ਸੀ ਤੁਹਾਡਾ?
ਬੇਟਾ ਹੀ ਸਾਡਾ।
ਅੱਛਾ ਜੀ।
ਇੱਕ ਉਹ ਸਾਂਸੀਆਂ ਦਾ ਮੁੰਡਾ ਰੇਸ਼ਮ ਆ, ਉਹ ਚਿੱਟਾ ਵੇਚਦਾ, ਸਾਰੇ ਪਿੰਡ 'ਚ ਗਲੀਆਂ 'ਚ ਵੜ ਵੜ ਕੇ ਚਿੱਟਾ ਵੇਚਦਾ ਸੀ। ਉਹਦੇ ਗਾੜੀ ਮੈਂ ਹੱਥ ਜੋੜੇ, ਮੈਂ ਕਿ ਮੇਰਾ ਮੁੰਡਾ ਹੁਣ ਬਿਲਕੁਲ ਠੀਕ ਆ, ਇਹਨੂੰ ਨਾ ਮੈਂ ਕੋਈ ਆਰੇ ਲਾਇਓ, ਤੇ ਕਹਿੰਦਾ ਨਹੀਂ ਲਾਉਂਦੇ। ਫਿਰ ਇੱਕ ਮਤਲਬ ਮੁੰਡਾ ਕੀ ਉਹ
ਰੇਸ਼ਮ।
ਸ਼ੇਰਾ ਵਾ।
ਆਹ ਸ਼ੇਰਾ।
ਇਹ ਫਿਰ ਇੱਥੋਂ ਰੋਟੀ ਖਾ ਸ਼ਾਮੀ ਗਿਆ ਵਾ, ਉਹਨਾਂ ਨੇ ਪਤਾ ਨਹੀਂ ਸੱਦਿਆ, ਕਹਿੰਦੀ ਲੰਘ ਕੇ ਸ਼ੈਂਤ ਮਾਰੀ, ਇੰਨਾ ਨਹੀਂ ਪਤਾ ਸਾਨੂੰ। ਇਹ ਉੱਥੇ ਗਿਆ ਵਾ ਸ਼ਾਮੀ ਰੋਟੀ ਖਾ ਕੇ ਦਾਲ ਦੇ ਨਾਲ ਖਾਣ ਡਿਆ ਵਾ ਤੇ ਚਾਹ ਦਾ ਬਣਾਓ, ਉੱਥੇ ਜਾਣ ਦੀ ਢੇਰ ਹੋਈ ਆ ਤੇ ਉੱਥੇ ਡਿੱਗਾ ਪਿਆ ਸੀ ਮੁੰਡਾ, ਗੱਡੀ ਲੈ ਕੇ ਗਿਆ ਸੀ ਉੱਧਰ ਕਿਸੇ ਦਾ ਸਮਾਨ ਲਾਉਣ, ਤੇ ਇਹਨੂੰ ਕਿਸੇ ਨੇ ਦੱਸਿਆ ਕਿ ਪਤਾ ਨਹੀਂ ਕਿੱਦਾਂ ਇਹਨੇ ਫੋਨ ਕੀਤਾ ਵੀ ਅੰਮ੍ਰਿਤ ਡਿੱਗਾ ਵਾ ਤੇ ਲਾਗੇ ਰੇਸ਼ਮ ਹੋਣੀ ਆ ਤੇ ਉਹ ਸ਼ੇਰਾ ਵਾ, ਤੇ ਇਹਨਾਂ ਮਾਰ ਕੇ ਸੁੱਟਤਾ ਵਾ। ਸਾਨੂੰ ਨਹੀਂ ਪਤਾ ਵੀ ਇਹਨੇ ਕੀ ਕੀਤਾ, ਉਹਨੂੰ ਮਾਰਿਆ ਕਿ ਟੀਕਾ ਉਹਨੂੰ ਲਾਤਾ ਤੇਜ਼ ਕਿ ਕੀ ਕਰਤਾ ਵਾ। ਅਸੀਂ ਹਸਪਤਾਲ ਖੜਿਆ, ਸਿਟੀ ਹਸਪਤਾਲ, ਉਹਨਾਂ ਜਵਾਬ ਦਿੱਤਾ।
ਡੋਜ਼ ਹੀ ਜ਼ਿਆਦਾ।
ਇਹ ਬਾਬੇ ਵਾਲੇ ਤੇ ਖੜੇ।
ਕਿ ਟੀਕੇ ਦੀ ਡੋਜ਼ ਜ਼ਿਆਦੀ ਦੇਤੀ ਆ, ਟੀਕਾ ਜ਼ਿਆਦਾ ਲਾਤਾ।
ਉਹਨਾਂ ਟੀਕੇ ਦੀ ਮਤਲਬ
ਨਸ਼ੇ ਦਾ ਹੀ ਉਦੋਂ।
ਨਸ਼ੇ ਦਾ ਹੀ ਉਹਨਾਂ ਦੱਸਿਆ ਸਾਨੂੰ ਵੀ ਇਹਨਾਂ ਟੀਕਾ ਲਾ ਦਿੱਤਾ।
ਇਹ ਜਿਹੜਾ ਮੁੰਡਾ ਵਾ, ਇਹਦੇ ਕੋਈ ਦਾ ਵਿਆਹ ਵੀ ਹੋਇਆ ਸੀ?
ਇਹਦਾ ਵਿਆਹ ਹੋਇਆ, ਇਹਦੀ 2 ਕੁ ਮਹੀਨਿਆਂ ਦੀ ਗੁੱਡੀ ਆ।
2 ਮਹੀਨਿਆਂ ਦੀ ਬੇਟੀ ਹੈ?
2 ਮਹੀਨਿਆਂ ਦੀ ਬੇਟੀ ਆ।
ਕਿੰਨੇ ਬੇਟੇ ਮਾਤਾ ਜੀ ਤੁਹਾਡੇ?
ਦੋ ਬੇਟੇ।
ਇਹ ਛੋਟਾ ਸੀ?
ਇਹ ਛੋਟਾ ਹੈ।
ਕੀ ਮੰਗ ਕਰਦੇ ਸਰਕਾਰ ਕੋਲੋਂ, ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਜਿਨ੍ਹਾਂ ਨੇ ਨਿਸ਼ਕਾਨ ਕੀਤਾ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ। ਹੱਥ ਜੋੜਦੀ ਰਹੀ ਇਹਨਾਂ ਸਾਰੇ, ਹੋਰ ਵੀ ਆ, ਮੈਂ ਹੱਥ ਜੋੜਦੀ ਰਹੀ ਇਹਨਾਂ ਦੇ ਗਾੜੀ ਵੀ ਨਾ ਕਰਿਓ, ਮੇਰੇ ਮੁੰਡੇ ਨੂੰ ਨਾ ਇਹ ਆਰੇ ਲਾਇਓ। ਇਹਨਾਂ ਚੋਰੀ ਛੱਪੀ ਆਣ ਕੇ ਲੋਹੜੀ ਵਾਲੇ ਦਿਨ ਵੀ ਇਹਨਾਂ ਉੱਤੇ ਚੜ ਕੇ ਮੁੰਡੇ ਨੂੰ ਪਤਾ ਨਹੀਂ ਕੀ ਫੜਾ ਕੇ ਗਏ। ਮੇਰੀ ਪੋਤਰੀ ਨਹੀਂ ਠੀਕ, ਮੈਂ ਜਲੰਧਰ ਦਾਖਲਾ ਤੇ ਉੱਥੇ ਆਏ, ਮੇਰੀ ਨੂੰਹ ਨੇ ਦੱਸਿਆ ਵੀ ਉੱਤੇ ਕੋਠੇ ਤੇ ਆਏ। ਇਹਨਾਂ ਮੁੰਡਿਆਂ ਨੇ ਜੋ ਵੀ ਕੀਤਾ ਇਹਨਾਂ ਨੇ ਕੀਤਾ, ਪਤਾ ਨਹੀਂ ਵੀ ਇਹਨਾਂ ਦਾ ਕੋਈ ਵੈਰ ਹੀ ਕਿ ਵਿਰੋਧ ਕਿ ਕੀ ਇਹਨਾਂ ਦਾ, ਸਾਨੂੰ ਨਹੀਂ ਪਤਾ। ਮਿੱਠੇ ਮਿੱਠੇ ਰਹਿੰਦੇ ਸੀ, ਆਣ ਕੇ ਚਾਚੀ ਜੀ ਚਾਚੀ ਜੀ ਦੁਕਾਨ ਤੇ ਆਉਣਾ ਤੇ ਇਹਨਾਂ ਕਹਿਣਾ ਆਹ ਧੋਖੇ ਦਾ ਨਹੀਂ ਸਾਨੂੰ ਪਤਾ ਵੀ ਇਹਨੇ ਸਾਡੇ ਨਾਲ ਧੋਖਾ ਕਰ ਦੇਣਾ ਇਹਨਾਂ ਨੇ। ਮੇਰਾ ਪੁੱਤ ਚੰਦ ਵਰਗਾ ਇਹਨਾਂ ਨੇ ਖੋਹ ਲਿਆ, ਮੈਂ ਕਿਤੇ ਕਾਹੇ ਜੋਗੀ ਨਾ ਰਹੀ।
ਤੁਸੀਂ ਕੀ ਸਮਝਦੇ ਵੀ ਇਹ ਰੰਜਿਸ਼ ਤਹਿਤ ਮਾਰਿਆ ਫਿਰ?
ਇਹਨਾਂ ਨੇ ਮਾਰਿਆ, ਹੇਰਾ ਫੇਰੀ ਨੇ ਇਹਨਾਂ ਮਾਰੇ, ਇਹੋ ਦੋਵੇਂ ਜਾਣੇ ਉੱਤੇ। ਮੁੜ ਕੇ ਉਹ ਗਿਆ ਮੁੰਡਾ।
ਹੈ ਨਹੀਂ, ਉਹ ਤਾਂ ਚਲ ਗਏ।
ਹੁਣ ਪੁਲਿਸ ਕੰਪਲੇਂਟ ਵਗੈਰਾ ਕੀਤੀ ਗਈ ਤੁਹਾਡੇ ਵੱਲੋਂ?
ਅਸੀਂ ਕਰਤੀ ਪੁਲਿਸ।
ਕਰਤੀ ਆ ਫਿਰ ਸਰਪੰਚ ਨੇ ਕਰਤੀ।
ਸਰਪੰਚ ਨੇ ਕੀਤੀ ਆ।
ਆਇਆ ਨਹੀਂ ਅਜੇ ਕੋਈ?
ਨਹੀਂ, ਹਾਲੀ ਨਹੀਂ।
ਹਾਂਜੀ ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ।
ਜਿਹਦੀ ਮੌਤ ਹੋਈ ਉਹਦਾ ਕੀ ਲੱਗਦਾ ਤੁਸੀਂ?
ਉਹ ਮੇਰਾ ਭਰਾ ਸੀ।
ਕਿਸ ਤਰ੍ਹਾਂ ਕੀ ਗੱਲ ਵਾਪਰੀ?
ਉਹ ਮੈਂ ਆਪਣੇ ਗਿਆ ਸੀ ਇੱਥੇ ਸਮਾਨ ਲੈ ਕੇ ਗੱਡੀ ਤੇ, ਉਹ ਲਾਉਣ ਡਿਆ ਸੀ ਬੈੱਡ ਇੱਥੋਂ ਅੱਡੇ ਤੋਂ ਹੀ ਪਰਲਾ ਸਟੋਰ ਤੇ ਛੱਡਣ ਗਿਆ ਤੇ ਮੁੰਡੇ ਕਿਸੇ ਨੇ ਫੋਨ ਕੀਤਾ ਮੈਨੂੰ, ਮੈਂ ਬੈੱਡ ਲਾ ਕੇ ਖੜਾ ਸੀ।
ਮੈਨੂੰ ਫੋਨ ਕੀਤਾ ਮੁੰਡੇ ਨੇ ਇੱਕ ਨੇ ਤੇ ਉਹ ਆਂਦਾ ਕਿ ਅਮਰਤ ਤੁਹਾਡਾ ਗਰਾਊਂਡ ਦੇ ਵਿੱਚ ਡਿੱਗ ਗਿਆ ਵਾ ਤੇ ਛੇਤੀ ਆ ਜਾ ਤੇ ਆਣ ਕੇ ਤੇ ਉਹਨੂੰ ਲੈ ਜਾ। ਤੇ ਮੈਂ ਗੱਡੀ ਸਿੱਧੀ ਉਧਰ ਨੂੰ ਲੈ ਗਿਆ। ਮੈਂ ਘਰਦਿਆਂ ਨੂੰ ਦੱਸਿਆ, ਫੋਨ ਕਰਾਂ ਤੇ ਮੈਂ ਕਿਹਾ ਤੁਸੀਂ ਸਿੱਧਾ ਗਰਾਊਂਡ ਦੇ ਵਿੱਚ ਆ ਜਾਓ ਤੇ ਅੰਮ੍ਰਿਤ ਡਿੱਗ ਗਿਆ ਵਾ ਕਿ ਗਰਾਊਂਡ 'ਚ, ਕਹਿਣ ਡਏ ਮੁੰਡੇ ਦੱਸਦੇ ਆ। ਤੇ ਉਹ ਮੁੰਡਿਆਂ ਦਾ ਉਦਾਂ ਵਿੱਚ ਨਾਂ ਹੈਗਾ, ਮੁੰਡਿਆਂ ਨੇ ਦੱਸਿਆ ਕਿ ਉਹਨਾਂ ਦੇ ਨਾਲ ਹੀ ਉਹ ਮੁੰਡੇ ਰੇਸ਼ਮੀ ਤੇ ਉਹ ਨਾਲ ਆਪਣਾ ਹੈਗਾ ਸੀ ਇੱਕ ਉਹ ਨਹੀਂ ਸ਼ੇਰਾ, ਸ਼ੇਰਾ ਹੀ ਉਹ ਮੁੰਡਾ, ਉਹ ਉਹਦੇ ਨਾਲ ਹੀ। ਤੇ ਮੁੰਡੇ ਪਤਾ ਵਾ ਸਾਨੂੰ ਸਾਰਿਆਂ ਨੂੰ ਉੱਥੇ, ਉਹ ਮੁੰਡੇ ਇੱਥੇ ਕੁਝ ਕੰਮ ਹੀ ਕਰਨ ਡਏ, ਉਹਨਾਂ ਨੂੰ ਵਿੱਚੋਂ ਪਤਾ ਵਾ ਤੇ ਕੀਤਾ ਇਹਨਾਂ ਨੇ ਹੀ ਆ ਕੰਮ, ਮੁੰਡਿਆਂ ਨੇ ਹੀ। ਉਹਨਾਂ ਨੇ ਕੋਈ ਨਾ ਕੋਈ ਚੀਜ਼ ਜਾਂ ਕੋਈ ਖਵਾਤੀ ਆ ਜ਼ਹਿਰੀਲੀ ਤੇ ਉਹਦੇ ਕਾਰਨ ਉਹਦਾ ਉੱਥੇ ਹੀ ਉਹ ਕੰਮ ਹੋ ਗਿਆ। ਉਹਨੂੰ ਅਸੀਂ ਲੈ ਕੇ ਗਏ ਹਸਪੀਟਲ, ਪਰ ਉਹਨਾਂ ਨੇ ਨਹੀਂ ਕਹਿੰਦੇ ਜੀ।
ਹਸਪੀਟਲ ਲੈ ਕੇ ਗਏ?
ਲੈ ਕੇ ਗਏ ਸੀ, ਸਿਟੀ ਖੜਿਆ, ਫਿਰ ਉਹਨਾਂ ਆਖਿਆ ਸਿਟੀਓਂ ਬਾਬੇ ਵਾਲੇ ਲੈ ਜਾਓ। ਉਹਨਾਂ ਨੇ ਦੱਸਿਆ ਕਿ ਇਹਦੇ ਡੋਜ਼ ਆ, ਜਿੱਦਾਂ ਕੋਈ ਨਸ਼ੇ ਦੀ ਡੋਜ਼ ਆ ਜ਼ਿਆਦੀ ਆ ਗਈ ਹੈ ਤੇ ਉਹ ਦਿਲ ਦਾ ਉਦਾਂ ਹੀ ਸਿੱਧਾ ਹੋ ਗਿਆ, ਕੋਈ ਨਹੀਂ ਬਚਿਆ।
ਕੀ ਪੰਜਾਬ ਸਰਕਾਰ ਕੋਲੋਂ ਅਪੀਲ ਕਰਦੇ ਜੀ, ਕੀ ਕਹਿਣਾ ਚਾਹੁੰਦੇ?
ਅਸੀਂ ਇਹੋ ਆਨੇ ਆ ਕਿ ਆਪਣੇ ਚਲੋ ਧੀਆਂ ਪੁੱਤ, ਕਿਸੇ ਦਾ ਕੋਈ ਧੀ ਪੁੱਤ ਨਾ ਹੀ ਇਦਾਂ ਹੋਵੇ ਤੇ ਇਹ ਮਾੜਾ ਜਿਹੜਾ ਕੰਮ ਹੈ ਟੀਕੇ ਵਾਲਾ, ਜਿਹੜਾ ਕੋਈ ਨਸ਼ਾ ਵੇਚਦਾ ਚਿੱਟਾ, ਉਹ ਬੰਦ ਕੀਤਾ ਜਾਵੇ। ਚਿੱਟੇ ਦਾ ਜ਼ਿਆਦਾ ਜ਼ਿਆਦਾ ਚਿੱਟੇ ਨਾਲ ਨੁਕਸਾਨ ਹੋਣ ਡਿਆ ਮੁੰਡਿਆਂ ਦਾ।
ਪਿੰਡ ਸਾਡੇ ਚ ਇਹਦੇ ਨਾਲ ਬੱਚੇ ਮਰੇ ਆ। ਗਰੀਬ ਘਰ, ਉਹ ਵੀ ਗਰੀਬ ਘਰ ਹੀ, ਉਹਨਾਂ ਦਾ ਵੀ ਬੱਚਾ ਏਦਾਂ ਮਰ ਗਿਆ। ਤਿੰਨ ਉਹਦੀਆਂ ਧੀਆਂ ਸੀ। ਇਹ ਚਿੱਟਾ ਵੇਚਣੋਂ ਹਟਦੇ ਨਹੀਂ ਮੁੰਡੇ, ਹੋਰ ਵੀ ਇਹ ਚਿੱਟਾ ਵੇਚਣੋਂ ਹਟਦੇ ਨਹੀਂ ਆ। ਇਹਨਾਂ ਦੇ ਗਾੜੀ ਹੱਥ ਜੋੜੀ ਦੇ, ਇਹਨਾਂ ਨੂੰ ਡੱਕੀ ਦਾ, ਡੱਕਣ ਦੀ ਬਹੁਤ ਇਹਨਾਂ ਮਤਲਬ ਵੈਰ ਇਹ ਕੀਤਾ ਜਾਣ ਬੁੱਝ ਕੇ।
ਮਾਤਾ ਜੀ, ਸਰਕਾਰ ਕਹਿ ਰਹੀ ਕਿ ਚਿੱਟਾ ਬੰਦ ਕਰ ਦਿੱਤਾ ਗਿਆ ਵਾ, ਤੁਸੀਂ ਕਹਿ ਰਹੇ ਪਿੰਡ 'ਚ ਸ਼ਰੇਆਮ ਵਿਕ ਰਿਹਾ ਵਾ।
ਵਿਕਣ ਡਿਆ।
ਸਰਿਆ ਵੇਖਣ ਡਿਆ।
ਵਿਕਣ ਡਿਆ ਵਾ।
ਕਿ ਸਰਕਾਰਾਂ ਦਾ ਕੋਈ ਜ਼ੋਰ ਨਹੀਂ ਹੈਗਾ ਇਹਦੇ ਤੇ?
ਕੋਈ ਜ਼ੋਰ ਨਹੀਂ, ਸਰਪੰਚ ਨੂੰ ਪੁੱਛ ਲਓ, ਨਹੀਂ ਵਿਕਦਾ ਚਿੱਟਾ, ਵਿਕਣ ਡਿਆ। ਸਰਪੰਚ ਨੂੰ ਖੁਦ ਪਤਾ, ਉਹਨੇ ਵੀ ਡੱਕਿਆ ਹੈ।
ਜਾਂ ਸਰਪੰਚ ਸਾਹਿਬ ਨੂੰ ਪਤਾ ਤੁਹਾਡੇ ਨੂੰ?
ਹਾਂ, ਪਤਾ ਉਹਨਾਂ ਵੀ ਡੱਕਿਆ ਹੈ ਵੀ ਹਟ ਜਾਓ, ਉਹ ਹਟਦੇ ਹੀ ਨਹੀਂ, ਚਿੱਟਾ ਵੇਚਣ ਡਿਆ।
ਉਹਨਾਂ ਨੇ ਡੱਕਿਆ ਵੀ ਲੱਗਦੇ ਨੇ ਇਹਨਾਂ ਨੂੰ।
ਹਾਂਜੀ, ਕੀ ਨਾਂ ਜੀ ਬਾਬਾ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ।
ਕਿਹੜਾ ਪਿੰਡ ਹੈ?
ਇਹੋ ਹੀ ਕੱਦ ਗੱਲ ਜੀ।
ਕੀ ਗੱਲ ਹੋਈ ਹੈ ਜੀ?
ਮੈਨੂੰ ਤੇ ਪਤਾ ਨਹੀਂ ਜੀ, ਮੈਂ ਰੇਲ ਲੈ ਕੇ ਗਿਆ ਹਾਂ ਤੇ ਮੈਨੂੰ ਰਾਹ 'ਚ ਪਤਾ ਲੱਗਾ ਕਿ ਅੰਮ੍ਰਿਤਪਾਲ ਨੂੰ ਕਿਸੇ ਨੇ ਟੀਕਾ ਜੋਰਾ ਜਬਰੀ ਲਵਾ ਦਿੱਤਾ ਤੇ ਉਹ ਇਹਦੀ ਇਦਾਂ ਡੈਥ ਹੋ ਗਈ ਆ ਤੇ ਇੱਥੇ ਆ ਕੇ ਪਤਾ ਲੱਗਾ ਤੇ ਪੂਰਾ ਹੋ ਗਿਆ।
ਇਹ ਬੇਟਾ ਸੀ ਤੁਹਾਡਾ?
ਹਾਂਜੀ, ਬੇਟਾ ਜੀ।
ਕੀ ਅਪੀਲ ਕਰਨੀ ਚਾਹੁੰਦੇ ਜੀ ਪੰਜਾਬ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹੋ ਕਹਿੰਦੇ ਵੀ ਜਿਹੜਾ ਚਿੱਟਾ ਵੇਚਦਾ ਵਾ, ਜਿਹਨੇ ਮੁੰਡੇ ਨੇ ਟੀਕੇ ਲਵਾਏ ਆ, ਲਾਏ ਆ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ।
ਤੁਹਾਨੂੰ ਪਤਾ ਉਹਨਾਂ ਬੰਦਿਆਂ ਦਾ ਕਿਹੜੇ?
ਹਾਂਜੀ, ਪੱਕਾ ਪਤਾ ਜੀ।
ਹਾਂਜੀ ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਹੈਗਾ ਜੀ?
ਪਿੰਡ ਕਾਦਗਲ ਜੀ।
ਕੀ ਗੱਲ ਹੋਈ ਅੱਜ ਪਿੰਡ ਦੇ ਵਿੱਚ?
ਇਹ ਜੀ ਮੇਰੇ ਮਾਮੇ ਦਾ ਲੜਕਾ ਏ।
ਅੱਛਾ ਜੀ।
ਇਹਨੂੰ ਟੀਕਾ ਲਾ ਲਿਆ ਨੇ ਤੇ ਟੀਕੇ ਨਾਲ ਮੌਤ ਹੋ ਗਈ ਦੀ।
ਕੀ ਮਤਲਬ ਕਿ ਘਰੋਂ ਮੁੰਡੇ ਬੁਲਾ ਕੇ ਲੈ ਕੇ ਗਏ ਜਾਂ ਕਿਸ ਤਰ੍ਹਾਂ ਗਿਆ ਹੈ?
ਆਹੋ, ਬੁਲਾ ਕੇ ਤੁਰੇ ਫਿਰਦੇ ਮੁੰਡੇ ਇਹਨਾਂ ਦੇ ਨਾਲ, ਮੁੰਡਿਆਂ ਦੇ ਹੈਗੇ, ਘਰੋਂ ਬੁਲਾ ਕੇ ਖੜਿਆ ਦੱਸਦੇ ਆ। ਮੈਂ ਤੇ ਕੰਮ ਤੇ ਆ, ਮੈਂ ਵੀ ਕੰਮ ਤੇ ਆ, ਮੁੰਡੇ ਤੇ ਬੁਲਾ ਕੇ ਖੜਿਆ ਨਾ। ਇਹਨਾਂ ਨੂੰ ਪਤਾ ਫਿਰ ਜਿਸ ਘਰ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਪਤਾ ਵਾ, ਨਗਰ ਦੇ ਵੇਚਣ ਡਏ ਆ ਲੋਕ, ਚਿੱਟਾ ਵੀ ਵੇਚਦੇ ਆ, ਗੋਲੀਆਂ ਵੀ ਵੇਚਦੇ ਆ। ਆਹ ਰਾਣੇ ਵਾਲੀ ਗੋਲੀ ਨੇ ਤੇ ਗਾਂਧੀ ਪਾਇਆ ਤਾ। ਸਭ ਤੋਂ ਜ਼ਿਆਦੀ ਰਾਣੇ ਦੀ ਗੋਲੀ ਬੰਦ ਹੋਣੀ ਚਾਹੀਦੀ ਆ। ਰਾਣੇ ਦੀ ਗੋਲੀ ਦੇ ਮੁੰਡੇ ਵੇਖੋ, ਜਿਹੜੇ ਚੰਗੇ ਭਲੇ ਮੁੰਡੇ ਆ, ਉਹ ਇੰਨੇ ਐ ਇਕੱਠੇ ਹੋ ਗਏ ਆ। ਤੇ ਚਿੱਟਾ ਤੇ ਸਰੇਆਮ ਵਿਕਦਾ, ਇੱਕ ਘਰ ਨਹੀਂ ਵੇਚਦਾ, ਕਾਫੀ ਵੇਚਣ ਡਏ ਆ। ਹੇੜਾ ਦੀ
ਸਰਕਾਰ ਤੇ ਕਹਿੰਦੀ ਸਾਰੇ ਮਤ ਚਿੱਟਾ ਪੰਜਾਬ ਤੋਂ ਖਤਮ ਕਰਤਾ।
ਬਾਬਾ ਜੀ, ਸਰਕਾਰ ਕਹਿਣ ਨਾ ਕੀ ਆ, ਮੈਂ ਵੀ ਕਹਿ ਦੇਣਾ ਵੀ ਕਹਿਣਾ ਨਹੀਂ, ਬੰਦ ਹੋਵੇ ਤੇ ਤਾਂ ਵਾ ਨਾ। ਮੈਂ ਤਾਂ ਨਾ ਸਰਕਾਰ ਦਾ ਵੀ ਨਾਲ ਪਿੰਡ ਵੀ ਸਹਿਯੋਗ ਦੇਣ। ਜਿੱਦਾਂ ਪਿੱਛੇ ਸਾਡੀ ਪੰਚਾਇਤ, ਮੈਂ ਪੰਚਾਇਤ ਬਣੀ ਨਵੀਂ, ਉਹਨਾਂ ਅਨਾਉਂਸਮੈਂਟ ਕੀਤੀ ਹੈ ਵੀ ਅਸੀਂ ਕਿਸੇ ਦੇ ਮਗਰ ਨਹੀਂ ਜਾਵਾਂਗੇ, ਤੇ ਬਹੁਤ ਵਧੀਆ ਕੰਮ ਹੈ। ਸਰਕਾਰ ਜੇ ਪਿੰਡ ਵਾਲੇ ਸਾਥ ਦੇਣਗੇ ਫੇਰ ਬੰਦ ਹੋਣਾ। ਇਹ ਜਿਹੜਾ ਵੀ ਸਰਕਾਰ ਕਹਿੰਦੀ ਅਸੀਂ ਬੰਦ ਕਰਾਂਗੇ ਤੇ ਪਿੰਡਾਂ ਵਾਲੇ ਅਸੀਂ ਵਿੱਚ ਵਕਾਵਾਂਗੇ ਤੇ ਫੇਰ ਥੋੜਾ ਹੋਣਾ।
ਪੁਲਿਸ ਪ੍ਰਸ਼ਾਸਨ ਨੂੰ ਮਤਲਬ ਕਿਸ ਤਰ੍ਹਾਂ ਦੇਖਦੇ ਫਿਰ, ਉਹਨਾਂ ਦੀ ਕਾਰਗੁਜ਼ਾਰੀ ਕਿੰਨੀ ਹੈ?
ਬਾਬਾ ਜੀ, ਪੁਲਿਸ ਪ੍ਰਸ਼ਾਸਨ ਦਾ ਤਾਂ ਕੀ ਕਹਿ ਸਕਦੇ ਆ, ਅੱਧੇ ਤੋਂ ਅੱਧੋਂ ਜ਼ਿਆਦਾ ਪੁਲਿਸ ਵਾਲੇ ਕਰਨ ਦੇ ਨਸ਼ਾ।
ਕੀ ਮੰਗ ਕਰਦੇ ਭਗਵੰਤ ਮਾਨ ਸਰਕਾਰ ਤੋਂ?
ਮੰਗ ਤੇ ਬਾਬਾ ਜੀ ਚਿੱਟਾ ਬੰਦ ਹੋਣਾ ਚਾਹੀਦਾ।
ਕਰਕੇ ਮੇਰਾ ਪੁੱਤ ਹੌਸਲਾ, ਚੁੱਪ ਕਰ ਜਾ, ਬਸ ਹੌਸਲਾ ਕਰਨਾ ਮੇਰੀ ਭੈਣ ਨੇ। ਚੁੱਪ, ਚੁੱਪ ਕਰਕੇ ਜਾਣ ਦੇ। ਇਹ ਭਲੇ ਆਖਦੇ ਆਪਣੇ ਸਾਰੇ।
ਮੈਂ ਜ਼ਿੰਦਗੀ ਕਿਹਦੇ ਨਾਲ ਕੱਟੂੰਗੀ ਅੰਕਲ?
ਆਵੇ ਜੋ ਤੈਨੂੰ ਕੋਹੇ ਦੱਸ ਦੇ।
ਮੈਂ ਜ਼ਿੰਦਗੀ ਕਿਹਦੇ ਨਾਲ ਕੱਟੂੰਗੀ?
ਸਾਰਿਆਂ ਦੇ ਔਖਾ ਹੋਣਾ। ਚੁੱਪ।
ਹਾਂਜੀ ਭੈਣ ਜੀ, ਕੀ ਨਾਂ ਜੀ?
ਲਵਜੀਤ।
ਕਿਹੜਾ ਪਿੰਡ ਹੈ?
ਕੱਦਗਿੱਲ।
ਕੀ ਗੱਲ ਹੋਈ ਹੈ ਤੁਹਾਡੇ ਹਸਬੰਡ?
ਭਾਜੀ, ਰੇਸ਼ਮ ਨੇ ਤੇ ਸ਼ੇਰੇ ਨੇ ਭਾਜੀ ਮੇਰੇ ਉਹਦੀ ਮੈਂ ਟੀਕਾ ਲਾਤਾ ਉਹਨੂੰ।
ਸ਼ੇਰਾ ਕੌਣ ਹੈ? ਇੱਥੇ ਪਿੰਡ ਦਾ ਰਹਿਣ ਵਾਲਾ?
ਹਾਂਜੀ, ਪਿੰਡ ਦਾ ਆ।
ਉਹ ਕਿੱਦਾਂ ਮੈਂ ਨਾਲ ਲੈ ਕੇ ਗਿਆ ਇਹਨਾਂ ਨੂੰ?
ਫੋਨ ਕੀਤਾ ਹੁਣ।
ਅੱਛਾ ਜੀ।
ਫੋਨ ਕੀਤਾ, ਉਸੇ ਵੇਲੇ ਇੱਥੋਂ ਚੱਲ ਗਿਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਫੋਨ ਆਇਆ ਸੀ ਮੰਮੀ ਨੂੰ ਕਿਸੇ ਦਾ।
ਕਿੰਨਾ ਚਿਰ ਹੋ ਗਿਆ ਤੁਹਾਡਾ ਵਿਆਹ ਹੋਏ?
3 ਸਾਲ।
ਤੇ ਬੱਚਾ ਵੀ ਹੈਗਾ ਕੋਈ?
ਹਾਂਜੀ, ਮੇਰੀ 2 ਮਹੀਨਿਆਂ ਦੀ ਕੁੜੀ ਆ।
ਕਾਕਾ ਗੁਜ਼ਰ ਗਿਆ ਸੀ ਅੱਗੇ ਤੇ ਗੁੱਡੀ ਹੋਈ।
ਪਹਿਲਾਂ ਮੇਰੇ ਮੁੰਡਾ ਮੇਰਾ ਇਦਾਂ ਹੋ ਗਿਆ।
ਤੇ ਉਹ ਬਚਿਆ ਰਹਿੰਦਾ ਚੱਲ।
ਮੈਂ ਜ਼ਿੰਦਗੀ ਕਿਹਦੇ ਸਿਰ ਤੇ ਕੱਟੂੰਗੀ? ਕਿਹਦੇ ਸਿਰ ਤੇ ਜ਼ਿੰਦਗੀ ਕੱਟੂੰਗੀ?
ਸਰਕਾਰ ਨੂੰ ਕੀ ਮੰਗ ਕਰਨੀ ਚਾਹੁੰਦੇ ਜੀ? ਕੀ ਕਹਿਣਾ ਚਾਹੁੰਦੇ ਜੀ?
ਭਾਜੀ, ਨਸ਼ੇ ਬੰਦ ਕਰਾਓ, ਇੱਥੇ ਬਹੁਤ ਨਸ਼ੇ ਆ। ਤੇ ਕਾਰਵਾਈ ਕਰਨੀ ਚਾਹੀਦੀ ਆ ਭਾਜੀ ਰੇਸ਼ਮ ਦੇ ਤੇ ਸ਼ੇਰੇ ਤੇ। ਭਾਜੀ, 2 ਸਾਲਾਂ ਦੀ ਮੇਰੀ ਕੁੜੀ, ਮੈਂ ਕਿੱਥੇ ਜਾਊਂਗੀ?
ਕੀ ਨਾਂ ਜੇ ਤੁਹਾਡਾ?
ਮੇਰਾ ਨਾਮ ਸਿਮਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈਗਾ ਹੈ?
ਇਹ ਪਿੰਡ ਕੱਦਗਿੱਲ ਹੈ, ਮੈਂ ਇੱਥੋਂ ਦਾ ਮੌਜੂਦਾ ਸਰਪੰਚ ਹਾਂ ਟਾਈਮ ਤੇ।
ਕੀ ਗੱਲ ਹੋਈ ਜੀ ਅੱਜ ਪਿੰਡ ਦੇ ਵਿੱਚ?
ਇਹ ਨਾ ਅਸੀਂ ਤਾਂ ਗਏ ਕਿ ਮੈਰਿਜ ਤੇ, ਤੇ ਸਾਨੂੰ ਪਿੰਡੋਂ ਫੋਨ ਆਇਆ ਗਿਆ ਵੀ ਇਸ ਤਰ੍ਹਾਂ ਮੁੰਡਾ ਇਹ ਪਿੰਡ ਦੇ ਵਿੱਚ ਨਾ ਕੋਈ ਓਵਰਡੋਜ਼ ਹੋ ਗਈ ਆ ਨਸ਼ੇ ਦੇ ਨਾਲ। ਤੇ ਉਹ ਫਿਰ ਆਪਾਂ ਵੀ ਜਦੋਂ ਉੱਥੋਂ ਆਣ ਕੇ ਪਤਾ ਕੀਤਾ ਵੀ ਵਾਕਈ ਉਹ ਮੁੰਡਾ ਵਿਚਾਰੇ ਦੇ ਕਿਸੇ ਨੇ ਹੋਰ ਨੇ ਕਹਿੰਦੇ ਟੀਕਾ ਲਾਤਾ। ਫਿਰ ਆਏ ਉਹਨਾਂ ਦੇ ਘਰ ਬੈਠੇ ਆਪਾਂ, ਜਿਹੜੀ ਓਵਰਡੋਜ਼ ਨਾਲ ਉਹਦੀ ਡੈਥ ਹੋ ਗਈ ਹੈ ਮੁੰਡੇ ਦੀ।
ਸਰਪੰਚ ਸਾਹਿਬ, ਇਹਨਾਂ ਪਿੰਡ ਦੇ ਹੀ ਬੰਦਿਆਂ ਦੇ ਮਤਲਬ ਨਾਲ ਇਹ ਆ ਵੀ ਉਹਨਾਂ ਨੇ?
ਆ ਮੇਰੇ ਵੀ ਜਦੋਂ ਆਇਆ ਵੀ ਇਹਨਾਂ ਨੇ ਕਿਹਾ ਵੀ ਉਹ ਪਿੰਡ ਦੇ ਬੰਦੇ ਜਿਹੜੇ ਨਾਲ ਗਏ ਸੀ ਕਿ ਉਹਨਾਂ ਨੇ ਕਹਿਣ ਡਿਆ ਵੀ ਉਹਨਾਂ ਨੇ ਕੀਤਾ ਵਾ। ਤੇ ਫਿਰ ਉਹ ਐਸਐਚਓ ਸਾਹਿਬ ਨਾਲ ਵੀ ਗੱਲ ਹੋਈ, ਉਹ ਵੀ ਆਉਣ ਡਏ ਆ ਥੋੜੇ 2-4 ਮਿੰਟ ਦਾ ਕਹਿੰਦੇ ਅਸੀਂ ਆ ਜਾਣਾ ਵਾ। ਤੇ ਉਹ ਵੀ ਆਉਣ ਡਏ, ਕਹਿੰਦੇ ਵੀ ਕਾਨੂੰਨੀ ਕਾਰਵਾਈ ਕਰਾਉਣੀ। ਮੈਂ ਕਿਹਾ ਚਲੋ ਜਿਸ ਤਰ੍ਹਾਂ ਵੀ ਆਪਾਂ ਤੇ ਪਹਿਲਾਂ ਵੀ ਨਾਲ ਹੀ ਗਏ। ਸਾਨੂੰ ਤਾਂ ਮਹੀਨਾ 2 ਮਹੀਨੇ ਪਹਿਲਾਂ ਦੀ ਗੱਲ ਹੈ, ਐਮਐਲਏ ਸਾਹਿਬ ਵੱਲੋਂ ਹਦਾਇਤ ਹੋਈ ਆ ਵੀ ਆਪਣੇ ਹਲਕੇ ਦੇ ਸਾਰੇ ਜਿੰਨੇ ਪਿੰਡ ਆ ਨਾ, ਉਹਨਾਂ ਸਾਰੇ ਪਿੰਡਾਂ ਨੇ ਮਤੇ ਪਾਤੇ ਆ ਵੀ ਆਪਾਂ ਕਿਸੇ ਵੀ ਨਸ਼ੇ ਵਾਲੇ ਦੀ ਹਮਾਇਤ ਨਹੀਂ ਕਰਨੀ, ਨਾ ਆਪਾਂ ਕਿਸੇ ਮੰਨ ਲਓ ਚੋਰੀ ਵਾਲਾ ਕੋਈ ਫੜਿਆ ਜਾਂਦਾ, ਕੋਈ ਨਸ਼ੇ ਵਾਲਾ ਫੜਿਆ ਜਾਂਦਾ, ਅਸੀਂ ਉਹਦੇ ਪਿੱਛੇ ਨਹੀਂ ਜਾਣਾ। ਇਹ ਪਹਿਲਾਂ ਵੀ ਆਪਣਾ ਹੈਗਾ ਸੀਗਾ ਤੇ ਹੁਣ ਤਾਂ ਚਲੋ ਆਪਾਂ ਨੂੰ ਵਧੀਆ ਕੀਤਾ ਤੇ ਆਪਾਂ ਕਹਿੰਦੇ ਯਾਰ ਘਰ ਇਹ ਬਚ ਜਾਣੇ ਚਾਹੀਦੇ ਆ। ਹੁਣ ਇਹ ਘਰ ਉੱਜੜ ਗਿਆ ਵਾ, ਹੁਣ ਉਹਨਾਂ ਨੂੰ ਪਤਾ ਕੀ ਹਾਲਾਤ ਬਣ ਰਹੇ ਜੀ।
ਸਰਪੰਚ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੁਸੀਂ ਮੌਜੂਦਾ ਸਰਪੰਚ ਜੀ ਇੱਥੋਂ ਦੇ, ਮਤਲਬ ਇਹ ਸਮਝਦੇ ਨਹੀਂ ਵੀ ਨਸ਼ਿਆਂ ਨਾਲ ਘਰ ਬਰਬਾਦ ਹੋਈ ਜਾਂਦੇ ਆ, ਮੁੰਡੇ ਮਰਨ ਦੇ ਆ, ਇੱਥੇ ਨਕੇਲ ਪਾਉਣੀ ਚਾਹੀਦੀ ਹੈ?
ਬਿਲਕੁਲ ਬਿਲਕੁਲ ਜੀ, ਕਿਉਂਕਿ ਇਹ ਪਹਿਲ ਕਦਮੀ ਜਿਹੜੀ ਆ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਉਹਨਾਂ ਨੇ ਕੀਤੀ ਆ। ਐਮਐਲਏ ਸਾਹਿਬ ਪੰਜਾਬ ਦੇ ਵਿੱਚ 92 94 ਹੈਗੇ ਆ ਜੀ, ਪਰ ਇਹ ਜਿਹੜੀ ਪਹਿਲ ਕਦਮੀ ਉਹਨਾਂ ਨੇ ਕੀਤੀ ਆ ਵੀ ਮੈਂ ਨਸ਼ੇ ਵਾਲਾ ਆਪਣੇ ਹਲਕੇ ਦੇ ਵਿੱਚ ਲੱਗਦੀ ਵਾ ਮੈਂ ਕੋਈ ਨਹੀਂ ਰਹਿਣ ਦੇਣਾ। ਉਹਨਾਂ ਨੇ ਅਪੀਲ ਵੀ ਕੀਤੀ ਆਪਣੇ ਹਲਕੇ ਨੂੰ ਵੀ ਮੇਰੇ ਨਾਲ ਸਾਰੇ ਸਾਥ ਦੇਣ। ਉਹ ਬਿਲਕੁਲ ਤਿਆਰ ਬਰ ਤਿਆਰ ਇਹ ਚੀਜ਼ ਦੇ ਵਿੱਚ ਵੀ ਮੈਂ ਘਰ ਬਚਾਉਣੇ ਆ। ਹੁਣ ਮੰਨ ਲਓ ਇਹ ਵੀਰ ਹੀ ਮੰਨ ਲਈਏ ਆਪਾਂ, ਇਹ ਘਰ ਦੇ ਵਿੱਚ ਬੈਠਾ ਹੁੰਦਾ, ਸਾਰਾ ਪਰਿਵਾਰ ਵਧੀਆ ਬੈਠਾ ਸੀਗਾ। ਅਜੇ ਹੁਣ ਵੇਖਿਆ 2-3 ਘੰਟੇ ਪਹਿਲਾਂ ਤੇ ਚੰਗਾ ਭਲਾ ਪਰਿਵਾਰ ਹੀ ਤੇ ਇੱਕਦਮ ਕੀ ਕੁਝ ਬਣ ਗਿਆ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਸਰਪੰਚ ਸਾਹਿਬ, ਕਿਹਨੂੰ ਜ਼ਿੰਮੇਵਾਰ ਸਮਝਦੇ ਇਹ ਚੀਜ਼ਾਂ ਲਈ, ਕਿਉਂਕਿ ਪ੍ਰਸ਼ਾਸਨ ਦੀ ਪਕੜ ਢਿੱਲੀ ਫਿਰ?
ਕਹਿ ਸਕਦੇ ਹਾਂ ਪ੍ਰਸ਼ਾਸਨ ਦਾ, ਚਲੋ ਪਿੰਡ ਵੀ ਸਾਥ ਦਿੰਦਾ, ਕੋਈ ਪ੍ਰਸ਼ਾਸਨ ਵੀ ਆਪਣੇ ਵੱਲੋਂ ਖਿੱਚ ਕਰੇ ਨਾਲ। ਕੁਝ ਪਿੰਡ ਦੇ ਵਿੱਚ ਵੀ ਜਿਹੜੇ ਕੋਈ ਮੁੰਡੇ ਹੈਗੇ ਉਹਨਾਂ ਨੂੰ ਵੀ ਆਪ ਨੂੰ ਸਮਝ ਚਾਹੀਦੀ ਆ। ਅੱਜ ਵੈਸੇ ਸਮਝ ਆਉਣਾ ਚਾਹੀਦਾ ਕਾਫੀਆਂ ਨੂੰ ਵੀ ਕੀ ਹਾਲਾਤ ਬਣ ਗਏ ਆ ਪ੍ਰਸ਼ਾਸਨ ਨੂੰ।
ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਪਿੰਡ ਨੂੰ ਵੀ ਪਤਾ, ਸਰਪੰਚ ਸਾਹਿਬ ਨੂੰ ਵੀ ਪਤਾ ਹੈ ਕਿ ਕਿਹੜੇ ਬੰਦੇ ਨਸ਼ਾ ਵੇਚਦੇ ਆ।
ਵੇਖੋ, ਉਹ ਸਾਰਿਆਂ ਨੂੰ ਹੀ ਪਤਾ ਜੀ, ਸਾਰੇ ਪਿੰਡ ਨੂੰ ਹੀ ਪਤਾ, ਹਰ ਇੱਕ ਨੂੰ ਇੱਥੇ ਪਤਾ ਕੌਣ ਨਸ਼ਾ ਵੇਚਣ ਡਿਆ, ਕਿੱਥੋਂ ਨਸ਼ਾ ਆਉਣ ਡਿਆ, ਕੌਣ ਕੌਣ ਨਸ਼ਾ ਵੇਚਣ ਡਿਆ, ਕਿਸੇ ਨੂੰ ਭੁੱਲ ਥੋੜੀ ਆ, ਹਰ ਇੱਕ ਨੂੰ ਪਤਾ ਹੈ।
ਸਰ, ਫਿਰ ਇਸ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਕਾਰਵਾਈ ਮੈਂ ਤਾਂ ਤੁਹਾਨੂੰ ਵੀਰ ਜੀ ਪਹਿਲਾਂ ਹੀ ਕਹਿਤਾ ਵੀ ਅਸੀਂ ਤਾਂ 2 ਮਹੀਨੇ ਪਹਿਲਾਂ ਹੀ ਕਰਤੀਆਂ ਸਾਰਾ ਆਪਣੇ ਵੱਲੋਂ।
ਅਸੀਂ ਤਾਂ ਸਾਰਾ ਕੁਝ ਕਰਕੇ ਦੇ ਦਿੱਤਾ ਵੀ ਸਾਡੇ ਵੱਲੋਂ ਆਪਾਂ ਨਸ਼ੇ ਵਾਲੇ ਬੰਦੇ ਦੇ ਨਾਲ ਨਹੀਂ ਜੋ, ਆਪਾਂ ਤੁਹਾਡੇ ਨਾਲ ਆ ਜੀ। ਜੇ ਸਾਡੇ ਨਾਲ ਤੁਹਾਡਾ ਕਿਸੇ ਦਾ ਘਰ ਬਚ ਜਾਂਦਾ ਤੇ ਆਪਾਂ ਰਾਤ ਵੀ ਤੁਹਾਡੇ ਨਾਲ ਖੜੇ ਆ, ਦਿਨ ਵੀ ਖੜੇ ਆ, ਹਰ ਟਾਈਮ ਖੜੇ।
ਤੁਹਾਨੂੰ ਨਹੀਂ ਲੱਗਦਾ ਅਗਰ ਕਾਰਵਾਈ ਹੋਈ ਹੁੰਦੀ ਤੇ ਅੱਜ ਜੋ ਦੇਖਣ ਨੂੰ ਮਿਲਿਆ ਨਹੀਂ ਹੁੰਦਾ ਜੀ?
ਬਿਲਕੁਲ, ਜੇ ਕਾਰਵਾਈ ਵਾਕਈ ਸਹੀ ਗੱਲ ਹੈ ਜੀ, ਕਾਰਵਾਈ ਵਧੀਆ ਹੋ ਜਾਂਦੀ ਤੇ ਵਾਕਿਆ ਦਿਨ ਨਹੀਂ ਹੀ ਆਉਣਾ। ਇਹ ਕਰਕੇ ਹੱਥ ਬੰਨ੍ਹ ਕੇ ਸਰਕਾਰ ਨੂੰ ਵੀ ਬੇਨਤੀ ਆ ਕਿ ਜਿਸ ਤਰ੍ਹਾਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਹੁਣੀ ਇਹ ਸਟੈਂਡ ਨੂੰ ਲੈ ਕੇ ਖੜੇ ਆ, ਤੇ ਸਰਕਾਰ ਨੂੰ ਹੋਰ ਬੇਨਤੀ ਆ ਵੀ ਇਹਨੂੰ ਸਖਤ ਤੋਂ ਸਖਤ ਇਹ ਤੇ ਕਾਨੂੰਨੀ ਕਾਰਵਾਈ ਕਰਕੇ ਤੇ ਘਰਾਂ ਦੇ ਘਰ ਬਚਾਏ ਜਾਣ ਜੀ।
ਸਰਪੰਚ ਸਾਹਿਬ, 2-2.5 ਮਹੀਨੇ ਦੀ ਛੋਟੀ ਜਿਹੀ ਬੱਚੀ ਆ ਜਿਹਦੀ ਡੈਥ ਹੋਈ, ਉਹਦੀ ਕੀ ਮਤਲਬ ਸਰਕਾਰ ਨੂੰ ਮੰਗ ਕਰੋਗੇ ਵੀ ਇਹਨਾਂ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਕੋਈ ਜਿਨ੍ਹਾਂ ਦੇ ਇਲਜ਼ਾਮ ਲਾਉਂਦੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ?
ਵੱਧ ਤੋਂ ਬਿਲਕੁਲ ਜੀ, ਜਿੰਨਾ ਤੇ ਉਹ ਕਹਿਣ ਡੇ ਬਾਈ ਨੇਮ ਨਾਂ ਦੱਸਣ ਡੇ ਉਹ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਕਾਨੂੰਨੀ ਕਾਰਵਾਈ ਬਣਦੀ ਵੀ ਆ ਜੀ। ਦੂਜੇ ਨੰਬਰ ਤੇ ਜਿਹੜੀ ਛੋਟੀ ਬੱਚੀ ਆ, ਵੇਖ ਕੇ ਰੋਣਾ ਆਉਣ ਡਿਆ ਜੀ ਘਰ ਵੱਲ, ਤੇ ਇਸ ਟਾਈਮ ਤੇ ਕੀ ਬਣ ਡਿਆ। ਤੇ ਆਪਾਂ ਤੇ ਸਰਕਾਰ ਕੋਲ ਮੰਗ ਕਰਦੇ ਆਂ ਵੀ ਇਹਨਾਂ ਦੇ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਹਰ ਤਰ੍ਹਾਂ ਨਾਲ ਮਦਦ ਕੀਤੀ ਜਾਵੇ।
ਹਾਂਜੀ ਸਰ, ਕੱਦ ਕੇ ਲਾਏ ਜੀ, ਕੀ ਗੱਲਬਾਤ ਹੋਈ ਹੈ ਜੀ?
ਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO ਸਦਰ ਤਰਨਤਾਰਨ। ਮੈਨੂੰ ਇੱਕ ਪਿੰਡ ਤੋਂ ਇੱਕ ਫੋਨ ਮੌਸੂਲ ਹੋਇਆ ਵੀ ਇੱਥੇ ਇੱਕ ਲੜਕੇ ਦੀ ਡੈਥ ਹੋ ਗਈ ਹੈ ਤੇ ਉਸ ਸਬੰਧ ਦੇ ਵਿੱਚ ਮੈਂ ਇੱਥੇ ਆਇਆ ਔਰ ਇੱਥੇ ਮੈਂ ਆ ਕੇ ਜਦੋਂ ਦੇਖਿਆ, ਇੱਕ ਅੰਮ੍ਰਿਤਪਾਲ ਸਿੰਘ ਪੁੱਤਰ ਬਲਵਿੰਦਰ ਸਿੰਘ, 27 ਸਾਲ ਦਾ ਲੜਕਾ ਹੈ, ਇਹਦੀ ਡੈਥ ਹੋ ਚੁੱਕੀ ਹੈ। ਇਹਨਾਂ ਦੇ ਕਹਿਣ ਦੇ ਮੁਤਾਬਕ ਆ। ਅਸੀਂ ਹੁਣ ਇਹ ਜਿਹੜੀ ਡੈੱਡ ਬੋਡੀ ਹੈ ਜਿਹੜੀ ਪੋਸਟਮਾਰਟਮ ਵਾਸਤੇ ਸਿਵਲ ਹਸਪਤਾਲ ਲੈ ਕੇ ਜਾਵਾਂਗੇ। ਉੱਥੇ ਸਾਨੂੰ ਡਾਕਟਰ ਸਾਹਿਬ ਦੇ ਅਸੀਂ ਲਿਖਤੀ ਰਿਪੋਰਟ ਦੇਵਾਂਗੇ। ਜੋ ਪੋਸਟਮਾਰਟਮ ਦੇ ਵਿੱਚ ਆਊਗਾ, ਉਹਦੇ ਮੁਤਾਬਕ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਇਹਨਾਂ ਦੇ ਕਹਿਣ ਮੁਤਾਬਕ ਵੀ ਓਵਰਡੋਜ਼ ਨਾਲ ਮੌਤ ਹੋਈ ਹੈ। ਕੋਈ ਬੰਦੇ ਜਿਹੜੇ ਇਹਨਾਂ ਦੇ ਦੋਸਤ ਮਿੱਤਰ ਨੇ, ਉਹ ਇਹਨੂੰ ਘਰੋਂ ਮਤਲਬ ਫੋਨ ਕਰਕੇ ਤੇ ਲੈ ਕੇ ਗਏ ਆ, ਉਹਦੇ ਬਾਰੇ ਕੀ ਦੱਸਿਆ?
ਦੇਖੋ ਜੀ, ਇਹ ਡਾਕਟਰ ਸਾਹਿਬ ਦਾ ਕੰਮ ਹੈ, ਡਾਕਟਰ ਸਾਨੂੰ ਕੀ ਦੱਸਦੇ ਨੇ, ਪੋਇਜ਼ਨ ਕੇਸ ਹੈ, ਟੀਕੇ ਨਾਲ ਇਹਦੀ ਮੌਤ ਹੋਈ ਹੈ, ਕਿਉਂਕਿ ਇਹਦੇ ਕੋਲੋਂ ਕੋਈ ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਮਿਲੀ ਵੀ ਜੋ ਵੀ ਇਹਨਾਂ ਦੇ ਤਾਂ ਪਿੱਛੋਂ ਪਤਾ ਲੱਗਦਾ ਵੀ ਕਿ ਨਸ਼ੇ ਨੁਸ਼ੇ ਕਰਦਾ ਸੀ ਬੰਦਾ, ਪਰ ਇਸ ਟਾਈਮ ਇਹਦੇ ਕੋਲੋਂ ਕੋਈ ਚੀਜ਼ ਨਹੀਂ ਮਿਲੀ। ਇਹ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਹੀ ਸਾਰਾ ਕਲੀਅਰ ਹੋਊਗਾ ਵੀ ਇਹਦੀ ਜਿਹੜੀ ਮੌਤ ਹੋਈ ਹੈ ਕਿਹੜੇ ਕਾਰਨਾਂ ਨਾਲ ਹੋਈ ਹੈ, ਕਿੰਨੇ ਵਜੇ ਹੋਈ ਹੈ, ਕੀ ਫਾਲਟ ਸੀ, ਕਿਉਂ ਹੋਈ ਹੈ। ਉਹ ਸਾਰਾ ਡਾਕਟਰ ਸਾਹਿਬ ਦੀ ਰਿਪੋਰਟ ਆਉਣ ਤੇ ਦੱਸਣਗੇ। ਹੁਣ ਅਸੀਂ ਲੈ ਕੇ ਚੱਲੇ ਹਾਂ। ਕੱਲ੍ਹ ਨੂੰ ਇਹਨਾਂ ਦੀ ਜਿਹੜੀ ਮਿਸਿਜ ਹੈ ਜਾਂ ਇਹਨਾਂ ਦੀ ਮਦਰ, ਉਹਨਾਂ ਦੇ ਬਿਆਨ ਅਸੀਂ ਲਿਖਾਂਗੇ। ਬਿਆਨ ਲਿਖ ਕੇ 174 ਦੀ ਕਾਰਵਾਈ ਕਰਾਂਗੇ। ਉਦੋਂ ਬਾਅਦ ਪੋਸਟਮਾਰਟਮ ਕਰਾਵਾਂਗੇ। ਪੋਸਟਮਾਰਟਮ ਦੇ ਮੁਤਾਬਕ ਜੋ ਵੀ ਕਾਰਵਾਈ ਉਹ ਕਰਾਂਗੇ। ਦੂਸਰਾ ਜੋ ਇਹਨਾਂ ਦੇ ਪੇਰੈਂਟ ਵਗੈਰਾ ਬਿਆਨ ਵਗੈਰਾ ਲਿਖਾਉਣਗੇ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਓਕੇ।